ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਏ ਆ ਜੀ ਮਾਰਨ ਗੇੜਾ ਮੋਟਰ ਤੇ, ਤੇ ਦੇਖਦੇ ਆ ਆਲੂਆਂ ਦੀ ਵਢਾਉਂਦੇ ਆ ਬੇਲ, ਪਰ ਖੇਤ ਹਲੇ ਨਰਮੇ ਆ ਸਾਰਾ ਹੀ। ਤੇ ਇੱਧਰਲਾ ਖੇਤ ਆਪਾਂ ਪੱਟੇ ਦਿੱਤਾ ਸੀ ਤੇ ਉਦੋਂ ਬਾਅਦ ਪੈ ਗਿਆ ਤੀ ਮੀਂਹ। ਮੀਂਹ ਵੀ ਕਾਫੀ ਪੈ ਗਿਆ ਤੀ, ਹਲੇ ਤੱਕ ਖੇਤ ਬੱਤ ਨਹੀਂ ਆਇਆ। ਤੇ ਬਾਕੀ ਇੱਕ ਮੌਸਮ ਥੋੜ੍ਹਾ ਜਿਹਾ ਖਰਾਬ ਚੱਲ ਰਿਹਾ ਤੇ ਧੁੰਦ ਵਾਲਾ, ਤੇ ਧੁੱਪਾਂ ਨਿਕਲੇ, ਖੇਤ ਸੁੱਕਣ, ਫਿਰ ਕਿਤੇ ਪਟਾਈਆਂ ਚੱਲਣਗੀਆਂ ਜਾ ਕੇ। ਆਹ ਦੇਖੋ, ਹਲੇ ਵੀ ਨਰਮ ਪਿਆ ਖੇਤ ਪੂਰਾ। ਤੇ ਦੇਖ ਕੇ ਫਿਰ ਵਢਾਉਂਦੇ ਆ ਇਹਦੀ ਬੇਲ, ਜਿਵੇਂ ਅੱਗੇ ਮੌਸਮ ਹੋਊਗਾ ਉਸ ਹਿਸਾਬ ਨਾਲ। ਤੇ ਰੇਟ ਆਲੂ ਦਾ ਬਹੁਤ ਸੋਹਣਾ ਏ, ਤੇ ਨਾਲੇ ਰੇਟ ਬਾਰੇ ਕਰਦੇ ਆ ਗੱਲ, ਕੀ ਰੇਟ ਰੂਟ ਚੱਲਦਾ ਏ ਆਲੂ ਦਾ। ਵੀਡੀਓ ਨਾਲ ਬਣੇ ਰਹੋ। ਇਹ ਆਲੂ ਆਪਣਾ ਤਕਰੀਬਨ 85 ਦਿਨ ਦੇ ਲਵੇ ਹੋ ਚੱਲਿਆ। ਮੇਰੇ ਹਿਸਾਬ ਨਾਲ ਹਲੇ ਮੰਨ ਕੇ ਚੱਲੋ 10 ਦਿਨ ਪਟਾਈ ਨਹੀਂ ਚੱਲਦੀ। ਜੇ ਮੌਸਮ ਸਾਫ਼ ਹੋ ਗਿਆ, ਧੁੱਪਾਂ ਨਿਕਲਣ ਲੱਗ ਗਈ, ਫੇਰ 5-7 ਦਿਨ ਚ ਚੱਲ ਪਊਗਾ ਕੰਮ ਵਧੀਆ। ਤੇ ਜਿਹੜੇ ਰੇਤਲੇ ਵਾਹਣ ਨੇ, ਉਹ ਖੇਤਾਂ 'ਚ ਪਟਾਈ ਚੱਲੀ ਜਾਂਦੀ ਆ। ਆਪਣੇ ਅਮਲੋਹ ਬੈਲਟ 'ਚ ਚੱਲ ਰਹੀ ਆ ਪਟਾਈ ਆਲੂ ਦੀ ਰੇਤਲੇ ਵਾਹਣਾਂ 'ਚ। ਤੇ ਆਪਣੇ ਵਾਲੇ ਖੇਤ ਨੇ ਸਾਰੀ ਡਾਕਰ, ਉਹਦੇ ਕਰਕੇ ਨਾ ਤਾਂ ਬੱਤ ਆ ਰਹੇ ਨੇ ਤੇ ਨਾ ਬੇਲ ਵਢਾ ਸਕਦੇ ਆ। ਤੇ ਮੀਂਹ ਵੀ ਦੱਸਿਆ ਹੋਇਆ ਏ ਪਰਸੋਂ ਦਾ, ਕੋਈ 6 ਕੁ ਤਰੀਕ ਦਾ, 5-6 ਤਰੀਕ ਦਾ ਮੀਂਹ ਦੱਸਿਆ ਹੋਇਆ ਏ। ਦੇਖੋ ਪੈਂਦਾ ਜਾਂ ਨਹੀਂ ਪੈਂਦਾ। ਤੇ ਸੂਰਜ ਹੁਣ ਨਿਕਲਿਆ ਥੋੜ੍ਹਾ ਜਿਹਾ, ਉਹ ਸਾਹਮਣੇ ਲਸ਼ਕੋਰ ਜਿਹੀ ਪੈਂਦੀ ਆ। ਤਕਰੀਬਨ 3:30, 4 ਵੱਜ ਗਏ। ਬਾਕੀ ਦੇਖਦੇ ਆ ਇੱਕ ਬੂਟਾ ਪੱਟ ਕੇ ਹੇਠਾਂ ਵੀ ਕੀ ਸਾਈਜ਼ ਸੂਜ ਬਣਿਆ, ਕੀ ਗੱਲਬਾਤ ਆ। ਇੱਥੋਂ ਕੇ ਪੱਟ ਲਾਨੇ ਇੱਕ। ਬੇਲ ਹਲੇ ਪੂਰੀ ਵਧੀਆ ਖੜ੍ਹੀ ਆ ਤੇ ਥੋੜ੍ਹੀ ਜਿਹੀ ਬਲਾਈਟ ਦੀ ਪ੍ਰੋਬਲਮ ਹੈਗੀ ਆ, ਦੇਖੋ ਪੱਤਿਆਂ ਨੂੰ। ਤੇ ਪਰ ਹਲੇ ਆਪਾਂ ਹੁਣ ਕੋਈ ਸਪਰੇਅ ਨਹੀਂ ਕਰੀ, ਤਕਰੀਬਨ ਇਹ ਪੱਟੇ ਦਾ ਦੇਣਾ ਹੀ ਆ ਆਪਾਂ, ਸਪਰੇਅ ਕਰੇ ਦਾ ਕੋਈ ਫਾਇਦਾ ਨਹੀਂ। ਤੇ ਸਪਰੇਆਂ ਆਪਾਂ ਪਹਿਲਾਂ ਵਧੀਆ ਕਰਤੀਆਂ ਇਹ ਤੇ। ਤੇ ਬੇਲ ਦੀ ਗਰੋਥ ਬਹੁਤ ਜ਼ਿਆਦਾ ਏ। ਦੇਖ ਕੇ ਦੇਖਦੇ ਆ ਪੱਟ ਕੇ ਕੀ ਕੁਛ ਆ ਹੇਠਾਂ। ਆਹ ਦੇਖੋ, ਸਾਈਜ਼ ਵਧੀਆ ਆਲੂ ਦਾ ਪੂਰਾ। ਜਾਨੂੰ ਇਹਨੇ ਹਲੇ ਹੋਰ ਕਰ ਜਾਣਾ ਹਫ਼ਤੇ 10 ਦਿਨ ਚ, ਜਾਨੂੰ ਪੂਰਾ ਪੱਟਣੇ ਵਾਲਾ ਹੋਣਾ ਏ।
ਸਾਈਜ਼ ਤਾਂ ਪੂਰਾ ਵਧੀਆ ਬਣਾਇਆ, ਪੂਰਾ ਡਬਲ। ਇੱਕ ਆਲੂ ਤੇ ਆ ਚਿੱਟੇ ਚਿੱਟੇ ਦਾਗ ਜੇ ਤਾਂ ਪੈਂਦੇ ਨੇ ਵੀ ਮੰਨ ਕੇ ਚੱਲੋ ਆਪਣੇ ਪਹਿਲਾਂ ਆਲੂਆਂ ਨੂੰ ਪਾਣੀ ਲੱਗਿਆ ਹੋਇਆ ਸੀ, ਉੱਪਰੋਂ ਪੈ ਗਿਆ ਮੀਂਹ, ਜ਼ਿਆਦਾ ਪਾਣੀ ਦੇ ਕਾਰਨ ਇਹ ਚਿੱਟੇ ਚਿੱਟੇ ਚਟਾਕ ਜੇ ਪੈ ਜਾਂਦੇ ਨੇ ਆਲੂ ਦੇ। ਦਾਣੇ ਕਾਫੀ ਚੱਕੇ ਨੇ ਆਲੂ ਨੇ, ਦੇਖੋ 6 ਦਾਣੇ ਤਾਂ ਇੱਧਰ ਨੇ, 7, 8, 9, 10, 11, 12, 13, 13 ਦਾਣੇ ਨੇ। ਇੱਕ ਆ ਛੋਟਾ ਏ। ਮੰਨ ਕੇ ਚੱਲੋ ਸਾਰੇ ਹੀ ਇਹਨਾਂ ਨੂੰ ਛੱਡ ਕੇ ਬਾਕੀ ਸਾਰੇ ਹੀ ਜਾਣੇ ਵਾਲਾ ਮਾਲ ਆ, ਤੇ ਆਪਾਂ ਛਾਂਟੀ ਕਰਕੇ ਮਾਲ ਦਿੰਨੇ ਆ। ਤੇ ਬਲੈਟ ਦੀ ਪ੍ਰੋਬਲਮ ਹੈਗੀ ਆ ਜ਼ਰੂਰ ਖੇਤ 'ਚ, ਪਰ ਉਨੀ ਜ਼ਿਆਦਾ ਨਹੀਂ, ਘੱਟੇ ਆ। ਤੇ ਸਾਰੇ ਹੀ ਆਪਣਾ 6-7 ਕਿੱਲੇ ਨੇ ਜਿਹੜੇ ਪੱਟਣੇ ਵਾਲੇ ਨੇ, ਪਰ ਖੇਤ ਹੀ ਨਹੀਂ ਸੁੱਕ ਰਿਹਾ, ਉਹਦੇ ਕਰਕੇ ਪਟਾਈ ਬੰਦ ਆ। ਮੌਸਮ ਸਾਫ਼ ਹੋਊਗਾ, ਧੁੱਪਾਂ ਲੱਗੂ ਖੇਤਾਂ ਨੂੰ, ਫਿਰ ਜਾ ਕੇ ਕਿਤੇ ਪਟਾਈ ਚੱਲੂਗੀ ਖੁੱਲ੍ਹ ਕੇ। ਤੇ ਬਾਕੀ ਆਲੂ ਤੁਹਾਡੇ ਸਾਹਮਣੇ ਨੇ, ਦੇਖੋ। G3 ਵੀ ਆਪਾਂ ਦਿਖਾਉਂਦੇ ਆ ਤੁਹਾਨੂੰ। ਉਹ ਤੇ ਆਪਾਂ ਕੱਲ੍ਹ ਕਰਾਈ ਆ ਸਪਰੇਅ ਫੰਗੀਸਾਈਡ ਤੋਂ, ਤੇ ਆਲੂ ਪੂਰਾ ਵਧੀਆ ਖੜਾ, ਤੇ ਨਾਲ ਆਪਾਂ ਪਾਤੀ ਤੀ ਤੇਲੇ ਵਾਲੀ, ਤੇ ਕੋਈ ਬਲੈਟ ਦੀ ਸ਼ਿਕਾਇਤ ਨਹੀਂ ਉਹਨੂੰ, ਤੇ ਐਨ ਪੂਰਾ ਵਧੀਆ ਖੜਾ ਆਲੂ। ਜੇ ਆਪਾਂ ਆਲੂ ਦੇ ਰੇਟ ਦੀ ਗੱਲ ਕਰੀਏ, ਆਲੂ ਦਾ ਰੇਟ ਸੈਂਪਲ ਪਾਸ 40 mm ਤੋਂ ਉੱਪਰ, ਉਹਦਾ ਰੇਟ ਹੈਗਾ 18 ਰੁਪਈਏ ਤੋਂ ਲੈ ਕੇ 19 ਰੁਪਈਏ ਤੱਕ ਚੱਲਦਾ ਏ ਹੁਣ। ਰੇਟ ਬਹੁਤ ਸੋਹਣਾ ਏ ਤੇ ਉਰੇ ਉਹ ਇੱਥੇ ਕੇ ਰੇਟ ਖੜਾ ਏ। ਮੀਂਹ ਤੋਂ ਬਾਅਦ 1 ਰੁਪਈਆ, 1.5 ਕੁ ਰੁਪਈਆ ਵਧਿਆ ਤੀ। ਜਿਹੜਾ ਆਪਾਂ ਆਲੂ ਪੱਟਿਆ ਤੀ, ਇਹ ਆਪਾਂ 18.5 ਰੁਪਈਏ ਨੂੰ ਸੌਦਾ ਹੋਇਆ ਤੀ ਆਹ ਆਲੂ ਦਾ। ਤੇ ਇਹਦਾ ਝਾੜ ਆਇਆ ਆਪਣਾ 80 ਕੁਇੰਟਲ, ਉਹੀ 72 ਦਿਨ ਦਾ ਆਲੂ ਤੀ ਆਪਣਾ ਇਹ। ਤੇ ਦੜੇ ਦਾ ਰੇਟ ਚੱਲਦਾ 16.5 ਤੋਂ ਲੈ ਕੇ 17.5 ਰੁਪਈਏ ਤੱਕ ਚੱਲਦਾ ਏ, ਆਲੂ ਦੀ ਕੁਆਲਿਟੀ ਦੇ ਹਿਸਾਬ ਨਾਲ। ਆਹ ਕੁਛ ਚੱਲਦਾ ਰੇਟ। ਬਾਕੀ ਆਹ ਖੜਾ ਆਪਣਾ G3, ਸਾਰਾ ਹੀ ਪਲਾਟ ਬਹੁਤ ਸੋਹਣਾ ਖੜਾ, ਦੇਖੋ।
ਕੋਈ ਬਿਮਾਰੀ ਨਹੀਂ। ਤੇ ਸਪਰੇਅ ਆਪਾਂ ਕੱਲ੍ਹ ਕਰਾਤੀ ਤੀ, ਆ ਦੇਖੋ ਪੱਤਿਆਂ ਦੇ ਜੰਮੀ ਹੋਈ ਸਪਰੇਅ। ਬਾਕੀ ਪਰਲੀਆਂ ਮੋਟਰਾਂ ਤੇ ਆਪਾਂ ਕਰਾਤੀ ਸਪਰੇਅ, ਪਿੰਡ ਦੂਈਆਂ ਮੋਟਰਾਂ ਤੇ ਰਹਿੰਦੀ ਆ, ਉੱਥੇ ਕਰਾਵਾਂਗੇ ਸਪਰੇਅ। ਤੇ ਅੱਜ ਲੈ ਕੇ ਆਇਆ ਦਵਾਈ ਤੇ ਉੱਥੇ ਵੀ ਕਰਾਉਣੇ ਆ ਬਲਾਈਟ ਤੋਂ। ਤੇ ਉਹ ਸਾਹਮਣੇ ਸੁੱਖੂ ਵੀ ਕਰਨ ਲੱਗਿਆ ਹੋਇਆ ਆ, ਉਹ ਦੇਖੋ ਲਿਆਇਆ ਪੰਪ। ਬਾਕੀ ਲੋਹੜੀ ਤੱਕ ਠੰਡ ਜ਼ਰੂਰ ਰਹੂਗੀ, ਉਦੋਂ ਬਾਅਦ ਮੌਸਮ ਸਾਫ਼ ਹੋ ਜਾਣਾ, ਫੇਰ ਪਟਾਈਆਂ ਚੱਲਣਗੀਆਂ ਖੁੱਲ੍ਹ ਕੇ ਜੇ। ਹਜੇ ਤਾਂ ਥੋੜ੍ਹਾ ਜਿਹਾ ਮੌਸਮ ਸਾਥ ਨਹੀਂ ਦੇ ਰਿਹਾ। ਤੇ ਮਾਰਦੇ ਆਂ ਦੂਈਆਂ ਮੋਟਰਾਂ ਤੇ ਵੀ ਗੇੜਾ, ਦੇਖਦੇ ਆਂ ਆਲੂ ਵੀ ਕਿੱਦਾਂ ਦੇ ਖੜ੍ਹੇ ਨੇ, ਕੀ ਗੱਲਬਾਤ ਆ। ਹਾਂ ਜੀ, ਆ ਗਏ ਦੂਈ ਮੋਟਰ ਤੇ ਹੁਣ। ਤੇ ਆਹ ਖੜਾ ਆਪਣਾ ਟੌਰਸ, ਤਕਰੀਬਨ ਇਹ ਹੋ ਚੱਲਿਆ 45 ਕੁ ਦਿਨ ਦੇ ਲਵੇ ਆ। ਬਾਕੀ ਤੁਹਾਡੇ ਸਾਹਮਣੇ ਦੇਖੋ ਵੀ ਕਿੱਦਾਂ ਦਾ ਖੜਾ ਏ। ਤੇ ਇਹ ਤੇ ਵੀ ਕਰਾਉਣਾ ਕੱਲ੍ਹ ਨੂੰ ਬਲਾਈਟ ਤੋਂ ਸਪਰੇਅ ਤੇ ਨਾਲ ਤੇਲੇ ਵਾਲੀ। ਬਾਕੀ ਯੂਰੀਆ ਇਹਨੂੰ ਹਜੇ ਤੱਕ ਲੱਗਿਆ ਇੱਕ ਯੂਰੀਆ ਲੱਗਿਆ ਹਜੇ ਤੱਕ। ਬਾਕੀ ਇੱਧਰ ਲੱਗਿਆ LR, ਇਹ ਥੋੜ੍ਹਾ ਜਿਹਾ ਲੇਟ ਹੋ ਗਿਆ ਤੀ ਬਿਜਾਈ ਕੰਨੀਓ, ਤਾਂ ਹੀ ਉੱਥੇ ਕੇ ਦਬਿਆ ਜਿਹਾ ਖੜਾ ਏ। ਇੱਕ ਥੋੜ੍ਹਾ ਜਿਹਾ ਬੀਜ ਪੁਰਾਣਾ ਇਹ। ਤੇ ਸਾਹਮਣੇ ਖੜਾ ਦੇਖੋ। ਤੇ ਆਹ ਸਾਈਡਾਂ ਲੱਗੀਆਂ ਹੋਈਆਂ ਨੇ ਆਪਣੇ ਟੌਰਸ ਆਲੂ ਦੀਆਂ। ਤੇ ਕੁਛ ਆਹ ਖੇਤ 'ਚ ਪਰਲੇ ਪਾਸੇ ਵੀ ਆਪਣਾ ਟੌਰਸ ਲਾਇਆ ਹੋਇਆ। ਲਓ ਜੀ, ਆਹ ਵੀ ਟੌਰਸ ਖੜਾ ਆਪਣਾ ਇੱਧਰਲੇ ਖੇਤ ਦੇ ਨਾਲੇ, ਇੱਕੋ ਖੇਤ ਦੇ ਨਾਲੇ ਇੱਧਰਲੇ ਪਾਸੇ ਟੌਰਸ ਬੀਜਿਆ ਹੋਇਆ ਆਪਣਾ। ਇਹ ਵੀ ਪੂਰਾ ਵਧੀਆ ਖੜਾ। ਥੋੜ੍ਹੀ ਜਿਹੀ LR 'ਚ ਹੈਗੀ ਆ ਪ੍ਰੋਬਲਮ ਵਾਇਰਸ ਦੀ, ਤੇ ਬੀਜ ਤੀ ਪੁਰਾਣਾ, ਉਹਦੇ ਕਰਕੇ ਜ਼ਿਆਦਾ ਵਾਇਰਸ ਆ, ਤਾਂ ਹੀ ਗਰੋਥ ਨਹੀਂ ਕਰੀ ਆਲੂ ਨੇ। ਤੇ ਬਿਜਾਈ ਇੱਕੋ ਦਿਨ ਦੀ ਆ। ਤੇ ਆਹ ਤੁਹਾਡੇ ਸਾਹਮਣੇ ਖੜਾ ਟੌਰਸ ਕਿੱਦਾਂ ਦਾ ਖੜਾ ਏ। ਤੇ ਪਰਲੇ ਪਾਸੇ ਖੜੀ ਆ ਕਣਕ, ਇੱਧਰਲੇ ਪਾਸੇ ਆਪਣੀ ਕਣਕ ਦੀ ਬਿਜਾਈ ਕਰੀ ਹੋਈ ਆ। ਤੇ ਉਹ ਜਿੱਥੇ ਉਹ ਬੜਾ ਖੰਭਾ ਏ, ਉੱਧਰ ਵੀ ਆਪਣੇ ਆਲੂ ਏ ਨੇ, ਹੈਗੇ ਨੇ ਉਰੇ 10 ਕੁ ਕਿੱਲਿਆਂ ਦਾ ਗੇੜ ਆਲੂਆਂ ਦਾ। ਬਾਕੀ ਕਣਕ ਆ।
ਇੱਕ ਚੋਰਾਂ ਨੇ ਬਹੁਤ ਤੰਗ ਕਰਿਆ ਹੋਇਆ, ਕੇਬਲਾਂ ਵੱਢ ਕੇ ਲੈ ਗਏ ਉਰੋਂ। ਆ ਦੇਖੋ, ਜੋੜ ਜੂੜ ਲਾ ਕੇ ਫਿਰ ਬਾਅਦ ਚੋਂ ਮੋਟਰ ਚਲਾਈ ਆ। ਤੇ ਇੱਕ ਉਹ ਸਾਹਮਣੇ ਟਰਾਂਸਫਾਰਮ ਲਾ ਕੇ ਵਿੱਚੋਂ ਸਮਾਨ ਸਮੂਨ ਕੱਢ ਕੇ ਸਾਰਾ ਹੀ ਲੈ ਗਏ। ਇਹ ਚੋਰਾਂ ਨੇ ਬਹੁਤ ਤੰਗ ਕਰਿਆ ਹੋਇਆ। ਤੇ ਸਮਾਨ ਹੁੰਦਾ ਇਹਨਾਂ ਦਾ ਸਾਰੀ 5-400 ਦਾ, ਤਾਰਾਂ ਤੂਰਾਂ ਵੱਢਦੇ ਨੇ, ਨੁਕਸਾਨ ਕਰ ਜਾਂਦੇ ਨੇ ਹਜ਼ਾਰਾਂ 'ਚ। ਇਹਨਾਂ ਦਾ ਵੀ ਕੋਈ ਹੱਲ ਕਰਨਾ ਚਾਹੀਦਾ। ਪਰ ਇੰਨਾ ਕੁ ਹੈਗਾ, ਚੋਰ ਵੀਰ ਜਮਾਂ ਹੀ ਆ। ਦੇਖੋ, ਬਾਹਰ ਤਾਰ ਜ਼ਰੂਰ ਛੱਡ ਜਾਂਦੇ ਨੇ, ਵਿੱਚ ਨਹੀਂ ਛੱਡਦੇ। ਇਹ ਵੀ ਆਪਣਾ ਹੱਲ ਕਰਿਆ, ਰੋੜੇ ਰੂੜੇ ਪਾ ਕੇ ਦੱਬ ਕੇ ਕਰੀ ਹੋਈ ਤੀ। ਅੱਗੇ ਤਾਂ ਨਹੀਂ, ਵਿੱਚੇ ਬੋਰ ਤੇ ਸੱਟ ਜਾਂਦੇ ਤੀ ਤੇ ਡਿਲੀਵਰੀ ਯਾਰ ਮੋਟਰ ਸਾਰੀ ਕੱਢਣੀ ਪੈਂਦੀ ਤੀ।